ਸਿੱਖ ਗਿਆ, ਸਿੱਖ ਗਿਆ, ਸਿੱਖ ਗਿਆ। ਤੂੰ ਤਾਂ ਸਿੱਖ ਗਿਆ, ਗੱਲ ਕਿ ਹਲਦਾ ਬਣਾ ਜਾ ਜਲੇਬੀ। ਹਲਦਾ ਬਣਾ ਜਾ ਜਲੇਬੀ।
ਨਾ।
ਲੈ ਸਿੱਖ ਗਿਆ।
ਉਹ ਬਣਾ ਰਿਹਾ ਸ਼ਾਇਦ।
ਯਾਰ ਤੇ ਲੈਣਾ ਕਿਹਾ ਸੀ ਅੱਗੇ ਯਾਰ ਦੁਕਾਨ ਕਰਨੀ ਹੈ ਯਾਰ, ਹੁਣ ਤਾਂ ਬਹੁਤ ਟਾਈਮ ਹੋ ਗਿਆ ਇੱਥੇ।
ਸਿੱਖਿਆ ਨਹੀਂ ਪਤਾ। ਰਾਜ ਦੇ ਹੋਟਲ ਤੇ ਟੌਪ ਦਾ ਕਾਰੀਗਰ ਹੁੰਦਾ ਸੀ ਇਹ।
ਮੇਰਾ ਢਿੱਡ ਹਲਦਾ, ਕਹਿੰਦਾ ਦੱਸੋ ਕੀ ਤੇ ਹੁਣ ਉਹ ਗੱਲ ਇਹਦੇ ਨਾਲ ਹੈ।
ਇਹਦੇ ਜੱਗੀ ਦੇ ਹੋਟਲ ਤੇ ਨਾਂ ਚੱਲਦਾ ਸੀ ਬੰਦੇ ਦਾ ਪੂਰਾ।
ਨਾਲੇ ਜੱਗੀ ਦਾ ਹੋਟਲ ਫੇਲ ਕਰਤਾ।
ਕੋਈ ਫੇਲ ਨਹੀਂ।
ਹੈਂ?
ਹਾਂ, ਟੌਪ ਦਾ ਕਾਰੀਗਰ ਹੁੰਦਾ ਸੀ। ਇਹਦਾ ਗੱਲ ਸਮੇਂ ਨਾਲ ਫਰਕ ਪੈ ਜਾਂਦਾ। ਹਾਂ, ਨਾਂ ਚੱਲਦਾ ਸੀ ਪੂਰਾ ਬੰਦੇ ਦਾ।
ਜਿੱਥੇ ਜਿੱਥੇ ਬੀਕਾਨੇਰ ਵਾਲੇ ਨੇ ਜ਼ਿਆਦਾ ਹਨਾ।
ਹਾਂ।
ਉਹ ਜਿੰਮ ਥੋੜੀ ਜਿਹਾ ਹੋ ਗਿਆ।
ਨਾ, ਕਾਹਨੂੰ ਐਡੀ ਗੱਲਬਾਤ ਆ।
ਹੁਣ ਇਹਦੇ ਕੋਲੇ ਜਿੱਥੇ ਉਹ ਬਾਈ ਕਹਿੰਦਾ ਹਾਂਡੇ ਵਾਲਾ, ਇਹਨਾਂ ਦੇ ਚੀਮੇ ਮਸ਼ਹੂਰ ਆ।
ਹਾਂ, ਮਸ਼ਹੂਰ ਆ।
ਬੀਕਾਨੇਰ ਵਾਲੇ ਨੇ ਥੋੜਾ ਜਿਹਾ ਮਾਤ ਪਾਈ ਆ ਉਹਨੇ।
ਤੂੰ ਰੱਲੇ ਲਾ ਲਾ, ਕੋਈ ਵੀ ਹੋਵੇ, ਭੈਣ ਦੇ ਰਿਸ਼ਤੇਦਾਰ ਵੀ ਇਹਨਾਂ ਤੋਂ, ਦੁਕਾਨ ਤੋਂ, ਪ੍ਰੀਤਮ ਕੀ ਦੁਕਾਨ ਤੋਂ ਲੈ ਕੇ ਆਉਂਦੇ ਆ ਸਮਾਨ।
ਕਿਹਤੋਂ?
ਪ੍ਰੀਤਮ ਕੀ ਨਹੀਂ, ਅੰਦਰ ਜਾ ਜਿਹੜੀ ਪਿੰਡ 'ਚ ਵੜ ਕੇ ਆ ਦੁਕਾਨ, ਉਹ ਤੋਂ। ਬਹਿ ਜਾ, ਦਵਾ ਦੇ ਦਵਾਂ। ਹਾਂ, ਪੈਂਦੀ ਆ। ਪਹਿਲਾਂ ਤੂੰ ਐ ਲਾ ਲਾ ਵੀ ਭੀਖੀ 'ਚ ਸਾਰੀਆਂ ਦੁਕਾਨਾਂ ਹੀ ਮੇਨ ਤਿੰਨ ਸੀਗੀਆਂ।
ਹੋਰ ਨਹੀਂ, ਹੁਣ ਇੱਧਰ ਆ ਗਿਆ ਜਿਹੜਾ ਨਵਾਂ ਜਿਹਾ ਅੱਡੇ ਦੇ ਕੋਲ ਭੀਖੀ ਆਪਣੇ।
ਬਰਾੜ ਇੱਕ ਔਰਾ।
ਇਹਨੇ ਬਹੁਤ।